ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ? ਸਾਰੇ ਬੱਚੇ ਆਪਣੇ ਆਪਣੇ ਘਰ ਠੀਕ ਠਾਕ ਹੋ, ਰਾਜੀ ਖੁਸ਼ੀ ਹੋ, ਮੰਮੀ ਪਾਪਾ ਸਭ ਦੇ ਠੀਕ ਹੈ ਜੀ? ਤਾਂ ਫਿਰ ਚੱਲ ਰਹੀਆਂ ਛੁੱਟੀਆਂ? ਠੀਕ ਹੈ ਜੀ। ਆ ਗਏ ਮਾਸੀ ਘਰੋਂ? ਨਹੀਂ, ਹਲੇ ਕਿੱਥੇ, ਹਲੇ ਤਾਂ ਬਹੁਤ ਛੁੱਟੀਆਂ ਪਈਆਂ ਹਨਾ। ਤੇ ਚਲੋ, ਅੱਜ ਫਿਰ ਮੈਂ ਤੁਹਾਡੇ ਲਈ ਕਹਾਣੀ ਲੈ ਕੇ ਆਈ ਹਾਂ। ਕਹਾਣੀ ਮੇਰੀ ਲਿਖੀ ਹੋਈ ਹੈ, ਕਹਾਣੀ ਦਾ ਨਾਮ ਹੈ ਤੋਹਫ਼ਾ। ਤੇ ਫਿਰ ਸੁਣੋ ਧਿਆਨ ਨਾਲ। ਅੱਜ ਹਰਮਨ ਦਾ ਜਨਮ ਦਿਨ ਹੈ ਤੇ ਜਦੋਂ ਹਰਮਨ ਦਾ ਜਨਮ ਦਿਨ ਹੈ, ਉਹਦੀ ਭੈਣ ਪ੍ਰੀਤੀ ਬੜੀ ਖੁਸ਼ ਹੈ। ਪ੍ਰੀਤੀ ਨੇ ਸਾਰਾ ਕਮਰਾ ਗੁਬਾਰਿਆਂ ਨਾਲ ਸਜਾਇਆ ਹੋਇਆ। ਪਾਪਾ ਨੇ ਹਰਮਨ ਦਾ ਮਨਪਸੰਦ ਕੇਕ ਦਾ ਆਰਡਰ ਦੇਤਾ। ਦਾਦੀ ਮੰਮਾ ਵੀ ਖੁਸ਼, ਮੰਮੀ ਵੀ ਖੁਸ਼, ਪਰ ਹਰਮਨ ਅੱਜ ਇੰਨਾ ਖੁਸ਼ ਨਹੀਂ, ਪਤਾ ਨਹੀਂ ਕਿਉਂ, ਬੜਾ ਚੁੱਪਚਾਪ ਹੈ। ਉਹਦੀ ਜਿਹੜੀ ਭੈਣ ਹੈ ਨਾ ਪ੍ਰੀਤੀ, ਪ੍ਰੀਤੀ ਹਰਮਨ ਲਈ ਇੱਕ ਕਿਤਾਬ ਲੈ ਕੇ ਆਈ ਬਹੁਤ ਸੋਹਣੀ, ਤੋਹਫੇ ਦੇ ਤੌਰ ਤੇ ਕਿਤਾਬ ਦੇਤੀ ਪ੍ਰੀਤੀ ਨੇ। ਪਰ ਹਰਮਨ ਕਿਤਾਬ ਲੈ ਕੇ ਵੀ ਖੁਸ਼ ਨਹੀਂ। ਅੱਗੇ ਤਾਂ ਜਦੋਂ ਉਹਨੂੰ ਕੋਈ ਤੋਹਫਾ ਦਿੰਦਾ ਨਾ, ਉਹਨੇ ਬੜਾ ਖੁਸ਼ ਹੋਣਾ, ਟੱਪਣਾ, ਕੁੱਦਣਾ, ਸਾਰਿਆਂ ਨੂੰ ਦਿਖਾਣਾ, ਆ ਮੇਰੇ ਲਈ ਤੋਹਫਾ ਮਿਲਿਆ ਮੈਨੂੰ। ਉਹਦੇ ਜਿਹੜੇ ਦਾਦੀ ਮੰਮਾ ਹੈ ਨਾ, ਦਾਦੀ ਮੰਮਾ ਕਹਿੰਦੇ, ਹਰਮਨ ਪੁੱਤ, ਕੀ ਗੱਲ ਹੈ, ਤੂੰ ਅੱਜ ਖੁਸ਼ ਨਹੀਂ, ਉਦਾਸ ਜਿਹਾ ਕਿਉਂ ਹੈ? ਤੇ ਹਰਮਨ ਕਹਿੰਦਾ, ਨਹੀਂ ਦਾਦੀ ਮੰਮਾ, ਕੋਈ ਗੱਲ ਨਹੀਂ, ਮੈਂ ਤਾਂ ਠੀਕ ਆ, ਮੈਂ ਤਾਂ ਖੁਸ਼ ਆ। ਤੇ ਉਹਦੇ ਮੰਮੀ ਵੀ ਆ ਗਏ ਕੋਲ। ਮੰਮੀ ਕਹਿੰਦੇ, ਹਰਮਨ ਦੱਸ ਤੇਰੇ ਮਨ 'ਚ ਕੀ ਹੈ, ਕੋਈ ਗੱਲ ਤਾਂ ਹੈ, ਅੱਜ ਮੇਰਾ ਪੁੱਤ ਸ਼ਰਾਰਤਾਂ ਵੀ ਨਹੀਂ ਕਰਦਾ। ਤੇ ਪ੍ਰੀਤੀ ਦੀਦੀ ਕਹਿੰਦੇ, ਅੱਛਾ ਜੀ, ਜਦੋਂ ਇਹ ਸ਼ਰਾਰਤਾਂ ਕਰਦਾ ਉਦੋਂ ਇਹਨੂੰ ਝਿੜਕਾਂ ਪੈਂਦੀਆਂ, ਜੇ ਅੱਜ ਉਹ ਸਾਊ ਬਣ ਕੇ ਬੈਠਾ ਹੈ ਤਾਂ ਕਹਿੰਦੇ ਸ਼ਰਾਰਤਾਂ ਨਹੀਂ ਕਰਦਾ। ਤੇ ਉਹਦੇ ਮੰਮੀ ਕਹਿੰਦੇ, ਨਹੀਂ ਬੇਟਾ, ਬੱਚਿਆਂ ਦੀਆਂ ਸ਼ਰਾਰਤਾਂ ਵਧੀਆ ਲੱਗਦੀਆਂ, ਘਰ 'ਚ ਰੌਣਕ ਲੱਗੀ ਰਹਿੰਦੀ ਆ, ਥੋੜੀ ਬਹੁਤੀ ਸ਼ਰਾਰਤ ਤਾਂ ਕਰਨੀ ਚਾਹੀਦੀ ਹੈ, ਚੁੱਪ ਚੁੱਪ ਬੱਚੇ ਥੋੜੇ ਚੰਗੇ ਲੱਗਦੇ ਏਦਾਂ। ਅੱਜ ਤਾਂ ਇਹਦਾ ਜਨਮ ਦਿਨ ਹੈ, ਦੱਸੇ ਤਾਂ ਸਹੀ ਗੱਲ ਕੀ ਹੈ। ਤੇ ਉਹ ਫੇਰ, ਮੰਮਾ ਕੋਈ ਗੱਲ ਨਹੀਂ, ਤੁਹਾਨੂੰ ਤੁਸੀਂ ਕਿਉਂ ਮੈਨੂੰ ਬਾਰ-ਬਾਰ ਤੰਗ ਕਰੀ ਜਾ ਰਹੇ ਆ, ਮੈਂ ਖੁਸ਼ ਆ, ਬਹੁਤ ਖੁਸ਼ ਆ, ਮੇਰਾ ਜਨਮ ਦਿਨ ਹੈ। ਤੇ ਫਿਰ ਇੰਨੇ ਨੂੰ ਦਾਦੀ ਮੰਮਾ ਕਹਿੰਦੇ, ਓਏ ਹਰਮਨ, ਅੱਜ ਤੇਰਾ ਦੋਸਤ ਨਹੀਂ ਆਇਆ ਸੁਖਮਨ, ਉਹ ਕੱਲ ਵੀ ਨਹੀਂ ਆਇਆ, ਦੋ ਤਿੰਨ ਦਿਨ ਹੋ ਗਏ ਮੈਂ ਦੇਖਿਆ ਨਹੀਂ, ਨਹੀਂ ਤਾਂ ਤੁਸੀਂ ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ। ਤੇ ਹਰਮਨ ਉਦਾਸ ਜਿਹਾ ਹੋ ਕੇ ਕਹਿੰਦਾ, ਦਾਦੀ ਮੰਮਾ ਮੈਂ ਬੁਲਾਇਆ ਨਹੀਂ ਹੈ ਸੁਖਮਨ ਨੂੰ, ਮੈਂ ਆਪਣੇ ਬਰਥਡੇ ਤੇ ਨਹੀਂ ਬੁਲਾਇਆ। ਕਿਉਂ, ਕਿਉਂ ਨਹੀਂ ਬੁਲਾਇਆ ਆਪਣੇ ਬਰਥਡੇ ਤੇ ਤੂੰ ਉਹਨੂੰ?
ਦਾਦੀ ਮੰਮਾ, ਮੇਰਾ ਦਿਲ ਨਹੀਂ ਕੀਤਾ। ਦਿਲ ਨਹੀਂ ਕੀਤਾ? ਕੀ ਗੱਲ ਹੋ ਗਈ? ਮੰਮੀ ਨੇ ਪੁੱਛਿਆ। ਪਤਾ, ਉਹਦੇ ਕੋਲ ਨਾ ਇੱਕ ਪੈਨ ਸੀਗਾ ਗੋਲਡਨ ਕਲਰ ਦਾ, ਉਹਦੇ ਚਾਚਾ ਜੀ ਨੇ ਦਿੱਤਾ ਸੀ ਉਹਨੂੰ, ਤੇ ਮੈਂ ਉਹਨੂੰ ਕਹਿ ਤਾ ਮੈਨੂੰ ਮੇਰੇ ਬਰਥਡੇ ਤੇ ਗਿਫਟ ਦੇ ਦੇ, ਮੈਨੂੰ ਬੜਾ ਸੋਹਣਾ ਲੱਗਦਾ ਸੀ ਪੈਨ, ਤੇ ਉਹਨੇ ਮੈਨੂੰ ਜਵਾਬ ਦੇ ਦਿੱਤਾ। ਉਹ ਕਹਿੰਦਾ ਮੈਂ ਨਹੀਂ ਤੈਨੂੰ ਗਿਫਟ ਦੇਣਾ ਇਹ ਪੈਨ, ਇਹ ਤਾਂ ਮੇਰੇ ਚਾਚਾ ਜੀ ਨੇ ਦਿੱਤਾ ਹੈ। ਤੇ ਉਹਦੇ ਦਾਦੀ ਮੰਮਾ ਕਹਿੰਦੇ ਫਿਰ ਠੀਕ ਹੀ ਹੈ, ਉਹ ਤੈਨੂੰ ਆਪਣਾ ਪੈਨ ਕਿਉਂ ਦੇਵੇ ਤੋਹਫੇ ਦੇ ਤੌਰ ਤੇ? ਉਹਨੂੰ ਤੋਹਫਾ ਮਿਲਿਆ ਹੋਇਆ, ਉਹਦੇ ਚਾਚਾ ਜੀ ਨੇ ਦਿੱਤਾ, ਤੇ ਉਹ ਤੂੰ ਪੈਨ ਮੰਗ ਰਿਹਾ, ਇਹ ਕੋਈ ਚੰਗੀ ਗੱਲ ਹੈ? ਦਾਦੀ ਮੰਮਾ, ਫੇਰ ਕੀ ਹੋਇਆ, ਮੈਂ ਉਹਦਾ ਦੋਸਤ ਆ, ਉਹ ਆਪਣੇ ਦੋਸਤ ਨੂੰ ਪੈਨ ਨਹੀਂ ਦੇ ਸਕਦਾ? ਕਿ ਕਾਹਦੀ ਦੋਸਤੀ ਇੱਕ ਪੈਨ ਪਿੱਛੇ? ਮੈਂ ਨਹੀਂ ਆ ਦਾਦੀ ਮੰਮਾ, ਬਸ ਮੈਨੂੰ ਮੈਂ ਨਹੀਂ ਆ, ਮੈਂ ਨਹੀਂ ਬੁਲਾਉਣਾ ਉਹਨੂੰ। ਤੇ ਫਿਰ ਉਹਦੇ ਮੰਮੀ ਕਹਿੰਦੇ, ਬੇਟਾ ਮੇਰੀ ਗੱਲ ਸੁਣ, ਉਹਦੇ ਚਾਚਾ ਜੀ ਨੇ ਉਹਨੂੰ ਤੋਹਫਾ ਦਿੱਤਾ ਬੜੇ ਪਿਆਰ ਨਾਲ, ਹਨਾ? ਤੋਹਫੇ ਦਾ ਮਤਲਬ ਚੀਜ਼ਾਂ ਨਹੀਂ ਹੁੰਦੀਆਂ, ਤੋਹਫੇ ਦਾ ਮਤਲਬ ਹੁੰਦਾ ਪਿਆਰ। ਪਿਆਰ ਨਾਲ ਦਿੱਤਾ, ਉਸ ਪੈਨ ਦੇ ਵਿੱਚ ਉਹਦੇ ਚਾਚਾ ਜੀ ਦਾ ਪਿਆਰ ਹੈ ਉਹਦੇ ਲਈ, ਤੇ ਉਹ ਹੁਣ ਤੂੰ ਮੰਗ ਰਿਹਾ ਏ, ਉਹ ਤੈਨੂੰ ਕਿਵੇਂ ਦੇ ਸਕਦਾ ਹੈ? ਬੇਟਾ, ਚੀਜ਼ਾਂ ਤਾਂ ਟੁੱਟ ਜਾਂਦੀਆਂ ਮਿੰਟ 'ਚ, ਹਨਾ? ਚੀਜ਼ਾਂ ਦਾ ਕੀ ਹੈ, ਚੀਜ਼ਾਂ ਤਾਂ ਪੁਰਾਣੀਆਂ ਹੋ ਜਾਂਦੀਆਂ, ਟੁੱਟ ਜਾਂਦੀਆਂ। ਕੋਈ ਵੀ ਚੀਜ਼ ਹੈ, ਕੋਈ ਵੀ ਤੋਹਫਾ ਹੈ, ਉਹਦੇ ਨਾਲ ਜੁੜੀ ਹੋਈ ਭਾਵਨਾ ਦੇਖਣੀ ਚਾਹੀਦੀ ਹੈ ਆਪਾਂ ਨੂੰ, ਪਿਆਰ ਦੇਖਣਾ ਚਾਹੀਦਾ ਹੈ। ਜੇ ਉਹਨੇ ਤੈਨੂੰ ਤੈਨੂੰ ਦੇ ਦਿੰਦਾ ਉਹ ਪੈਨ ਤੋਹਫੇ ਦੇ ਤੌਰ ਤੇ, ਜਦੋਂ ਉਹਦੇ ਚਾਚਾ ਜੀ ਨੂੰ ਪਤਾ ਲੱਗਦਾ ਕਿ ਮੈਂ ਇਹਨੂੰ ਪਿਆਰ ਨਾਲ ਤੋਹਫਾ ਦਿੱਤਾ ਸੀ, ਪੈਨ ਦਿੱਤਾ ਸੀ, ਤੇ ਇਹਨੇ ਰੱਖਿਆ ਨਹੀਂ ਸਾਂਭ ਕੇ, ਇਹਨੇ ਅੱਗੇ ਦੇ ਦਿੱਤਾ, ਤਾਂ ਫਿਰ ਉਹਨਾਂ ਨੂੰ ਬੁਰਾ ਲੱਗਣਾ ਸੀ ਜਾਂ ਚੰਗਾ? ਤੇ ਹਰਮਨ ਕਹਿੰਦਾ ਉਹਨਾਂ ਨੂੰ ਬੁਰਾ ਲੱਗਣਾ ਸੀ, ਫੇਰ ਦੱਸੋ। ਤੇ ਹਰਮਨ ਕਹਿੰਦਾ ਹਾਂ ਮੰਮਾ, ਤੁਸੀਂ ਠੀਕ ਕਹਿ ਰਹੇ ਹੋ ਬੱਚੇ, ਤੋਹਫੇ ਦਾ ਮਤਲਬ ਚੀਜ਼ਾਂ ਨਹੀਂ ਹੁੰਦੀਆਂ, ਤੋਹਫੇ ਦਾ ਮਤਲਬ ਪਿਆਰ ਹੈ। ਜੇ ਕੋਈ ਸਾਨੂੰ ਪਿਆਰ ਨਾਲ ਦੋ ਮਿੱਠੇ ਬੋਲ ਬੋਲ ਲਵੇ ਨਾ, ਉਹ ਵੀ ਬਹੁਤ ਵੱਡਾ ਤੋਹਫਾ ਹੁੰਦਾ। ਤੇ ਉਹ ਤਾਂ ਤੇਰਾ ਇੰਨਾ ਪਿਆਰਾ ਦੋਸਤ ਹੈ, ਤੇਰੇ ਨਾਲ ਰਹਿੰਦਾ ਹੈ, ਸਕੂਲ 'ਚ ਵੀ ਤੇਰੇ ਨਾਲ ਰਹਿੰਦਾ ਏ, ਘਰ ਵੀ ਤੇਰੇ ਕੋਲ ਜਦੇ ਆ ਜਾਂਦਾ, ਦੁੱਖ ਸੁੱਖ 'ਚ ਤੁਸੀਂ ਇੱਕ ਦੂਜੇ ਦਾ ਸਾਥ ਦਿੰਦੇ ਹੋ। ਤੇ ਫਿਰ ਹਰਮਨ ਕਹਿੰਦਾ, ਦਾਦੀ ਮੰਮਾ ਤੁਸੀਂ ਸੱਚ ਕਹਿੰਦੇ ਹੋ, ਪਰ ਮੇਰੇ ਤੋਂ ਨਾ ਗੁੱਸੇ 'ਚ ਕਹਿ ਹੋ ਗਿਆ ਉਹਨੂੰ ਮੇਰੇ ਬਰਥਡੇ ਤੇ ਨਾ ਆਈ। ਚਲੋ ਕੋਈ ਗੱਲ ਨਹੀਂ, ਜੇ ਗੁੱਸੇ 'ਚ ਕਹਿ ਹੋ ਗਿਆ ਨਾ, ਹੁਣ ਮਨਾ ਲਾ, ਤੂੰ ਹੁਣ ਉਹਨੂੰ ਫੋਨ ਕਰ ਲਾ, ਉਹਨੂੰ ਕਹਿ ਮੇਰੇ ਬਰਥਡੇ ਤੇ ਆ ਜਾ। ਤੇ ਹਰਮਨ ਨੇ ਸੁਖਮਨ ਨੂੰ ਫੋਨ ਲਾ ਲਿਆ। ਜਦੋਂ ਫੋਨ ਕੀਤਾ ਨਾ, ਸੁਖਮਨ ਨੇ ਫੋਨ ਚੱਕਿਆ। ਹਰਮਨ ਰੋਣ ਹਾਕਾ ਜਿਹਾ ਹੋ ਗਿਆ, ਕਹਿੰਦਾ ਮੇਰਾ ਅੱਜ ਬਰਥਡੇ ਆ। ਉਹ ਕਹਿੰਦਾ ਹੈਪੀ ਬਰਥਡੇ, ਮੈਨੂੰ ਪਤਾ ਤੇਰਾ ਅੱਜ ਬਰਥਡੇ ਆ, ਫਿਰ ਤੂੰ ਆਣਾ ਨਹੀਂ? ਚੱਲ ਮੇਰੇ ਬਰਥਡੇ ਤੇ ਆ ਜਾ ਛੇਤੀ, ਮੈਂ ਤੈਨੂੰ ਉਡੀਕ ਰਿਹਾ ਸਵੇਰ ਦਾ। ਤੇ ਐਦਾਂ ਕਹਿੰਦਾ ਹੋਇਆ ਉਹਦੀ ਅੱਖਾਂ 'ਚੋਂ ਹੰਝੂ ਆ ਗਏ। ਤੇ ਅੱਗੇ ਸੁਖਮਨ ਕਹਿੰਦਾ ਮੈਂ ਵੀ ਤਾਂ ਸਵੇਰ ਦਾ ਤੇਰੇ ਫੋਨ ਦੀ ਉਡੀਕ ਕਰ ਰਿਹਾ, ਤੂੰ ਕਿਹਾ ਸੀ ਨਾ ਮੇਰੇ ਬਰਥਡੇ ਤੇ ਨਾ ਆਈ, ਮੈਂ ਤਾਂ ਨਹੀਂ ਆਇਆ ਗੁੱਸੇ 'ਚ।
ਤੇ ਉਹ ਕਹਿੰਦਾ, ਚੱਲ ਹੁਣ ਕੋਈ ਗੁੱਸਾ ਨਹੀਂ, ਛੇਤੀ ਆ ਜਾ। ਤੇ ਸੁਖਮਨ ਉਹਦੀ ਗੱਲ ਸੁਣ ਕੇ ਖੁਸ਼ ਹੋ ਗਿਆ। ਹੁਣ ਹਰਮਨ ਵੀ ਖੁਸ਼ ਸੀ, ਪਾਪਾ ਕੇਕ ਲੈ ਆਏ, ਸੁਖਮਨ ਵੀ ਆ ਗਿਆ। ਸੋ ਬੱਚਿਓ, ਕਦੇ ਵੀ ਚੀਜ਼ਾਂ ਪਿੱਛੇ ਕਿਸੇ ਨਾਲ ਨਾਰਾਜ਼ ਨਹੀਂ ਹੋਣਾ। ਜਿਹੜੇ ਇਹ ਚੀਜ਼ਾਂ ਹੁੰਦੀਆਂ ਨਾ, ਇਹਨਾਂ ਕਰਕੇ ਪਿਆਰ ਨਹੀਂ ਹੁੰਦਾ, ਹੈਨਾ? ਪਿਆਰ ਤਾਂ ਸਾਡਾ ਦਿਲੋਂ ਹੋਣਾ ਚਾਹੀਦਾ ਹੈ। ਕੋਈ ਸਾਨੂੰ ਪਿਆਰ ਕਰੇ, ਸਾਨੂੰ ਆਦਰ ਮਾਣ ਦਏ, ਇਹਦੇ ਨਾਲ ਦੀ ਰੀਸ ਕੋਈ ਨਹੀਂ। ਇਸ ਲਈ ਕਦੇ ਵੀ ਤੋਹਫਿਆਂ ਪਿੱਛੇ ਕਿਸੇ ਨਾਲ ਨਾਰਾਜ਼ ਨਹੀਂ ਹੋਣਾ, ਪਿਆਰ ਨਾਲ ਰਹਿਣਾ ਏ। ਸਭ ਨਾਲ ਮਿੱਠਾ ਬੋਲੋ ਤੇ ਅਗਲਾ ਵੀ ਤੁਹਾਨੂੰ ਮਿੱਠਾ ਬੋਲੇਗਾ। ਠੀਕ ਹੈ ਜੀ, ਸਮਝ ਆਈ ਗੱਲ ਸਾਰਿਆਂ ਨੂੰ? ਓਕੇ, ਪਿਆਰ ਤੋਂ ਵੱਡਾ ਤੋਹਫਾ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ।